ਐਸਾ ਖਾਲਸਾ ਮੈਂ ਕਰੂੰਗਾ ਤਿਆਰ ਜੈਤਿਆ।
ਓ ਸਦਾ ਰੱਖੇਗਾ ਧਿਆਨ ਬਾਣੀ ਅਤੇ ਬਾਣੇ ਦਾ, ਸਦਾ ਰੱਖੇਗਾ ਧਿਆਨ ਬਾਣੀ ਅਤੇ ਬਾਣੇ ਦਾ, ਜਿਹੜਾ ਕਰੂਗਾ ਸਫਾਇਆ ਜ਼ਾਲਮਾਂ ਦੇ ਟਾਣੇ ਦਾ, ਜਿਹੜਾ ਕਰੂਗਾ ਸਫਾਇਆ ਜ਼ਾਲਮਾਂ ਦੇ ਟਾਣੇ ਦਾ।
ਸਾਵੇਂ ਉਸ ਦੇ ਜ਼ੁਲਮ ਜਾਊ ਹਾਰ ਜੈਤਿਆ, ਸਾਵੇਂ ਉਸ ਦੇ, ਸਾਵੇਂ ਉਸ ਦੇ ਜ਼ੁਲਮ ਜਾਊ ਹਾਰ ਜੈਤਿਆ। ਐਸਾ ਖਾਲਸਾ ਮੈਂ ਕਰੂੰਗਾ ਤਿਆਰ ਜੈਤਿਆ, ਐਸਾ ਖਾਲਸਾ ਮੈਂ ਕਰੂੰਗਾ ਤਿਆਰ ਜੈਤਿਆ।
ਉਹਦਾ ਝੂਲੇਗਾ ਨਿਸ਼ਾਨ ਵੈਰੀ ਕੰਬੂ ਡੈਂਕੇ ਤੋਂ, ਸੋਭਾ ਹੋਣੀ ਨਹੀਂ ਬਿਆਨ ਉਹਦੀ ਪੂਰੀ ਬੈਂਕੇ ਤੋਂ।